ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਮਨੇ।
This is Channels Television's breaking news.
ਦੇ ਨਾਲ ਨਾਲ ਪੂਰੇ ਜਲੰਧਰ ਸ਼ਹਿਰ ਦੇ ਆਜ਼ਾਦ ਉਮੀਦਵਾਰਾਂ ਨਾਲ। ਭਾਈ ਸਾਹਿਬ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਨਾਮ ਭਾਈ ਸਾਹਿਬ ਤੁਹਾਡਾ?
ਮੇਰਾ ਨਾਮ ਕਰਨਵੀਰ ਸਿੰਘ ਨਿਹੰਗ ਹੈ ਜੀ ਔਰ ਮੈਂ ਵਾਰਡ ਨੰਬਰ ਪੰਜਾਹ ਤੋਂ ਇਲੈਕਸ਼ਨ ਜਿਹੜੀ ਆ ਆਜ਼ਾਦ ਉਮੀਦਵਾਰ, ਔਰ ਮੇਰਾ ਜੋ ਚੋਣ ਨਿਸ਼ਾਨ ਹੈ ਮੈਨੂੰ ਆਰਓ ਸਾਹਿਬ ਵੱਲੋਂ ਮਿਲਿਆ, ਉਹ ਚੋਣ ਨਿਸ਼ਾਨ ਟਰੈਕਟਰ ਹੈ ਜੀ।
ਜੀ ਜੀ ਦੋਸਤੋ, ਟਰੈਕਟਰ, ਕਿਸਾਨ ਦੀ ਖੇਤੀ, ਕਿਸਾਨ ਦਾ ਪੁੱਤ, ਟਰੈਕਟਰ ਚੋਣ ਨਿਸ਼ਾਨ ਉਹਨਾਂ ਨੂੰ ਮਿਲਿਆ ਔਰ ਟਰੈਕਟਰ ਦੇ ਚੋਣ ਨਿਸ਼ਾਨ ਤੇ ਹੁਣ ਸਾਡੇ ਅਹ, ਸਿੰਘ ਸਾਹਿਬ ਕਿਸ ਤਰੀਕੇ ਦੇ ਨਾਲ ਅਗਲੀ ਜੋ ਜਨਤਾ ਦੇ ਵਿੱਚ ਰਾਜ ਕਰਦੇ, ਜਨਤਾ ਦੇ ਦਿਲਾਂ ਦੇ ਵਿੱਚ ਛੂੰਹਦੇ ਨੇ, ਜਨਤਾ ਨੂੰ ਕੰਮ ਕਰਕੇ ਦਿਖਾਉਂਦੇ ਆ। ਟਰੈਕਟਰ ਦੀ ਹਰ ਜਗ੍ਹਾ ਜ਼ਰੂਰਤ ਹੈ। ਅਹ, ਸਰ, ਇਹ ਕਿਸ ਤਰ੍ਹਾਂ ਲੱਗਦਾ ਵਾਰਡ ਨੰਬਰ ਤੁਹਾਨੂੰ?
ਸਰ, ਵਾਰਡ ਨੰਬਰ ਮੇਰਾ ਪੰਜਾਹ ਹੈ ਜੀ। ਦੇਖੋ ਜੀ, ਜਿਹੜੀ ਸਾਡੇ ਇਲਾਕੇ ਦੀ ਸੰਗਤ ਹੈ, ਇਹ ਉਹਨਾਂ ਨੇ ਮੈਨੂੰ ਆਪਣਾ ਆਸ਼ੀਰਵਾਦ ਦਿੱਤਾ ਹੈ। ਉਹਨਾਂ ਨੇ ਮੈਨੂੰ ਥਾਪੜਾ ਦੇ ਕੇ ਅੱਗੇ ਤੋਰਿਆ ਕਿ ਜਾ ਪੁੱਤਰਾ, ਹੁਣ ਤੇਰੀ ਲੋੜ ਹੈ, ਕਿਉਂਕਿ ਜਿਹੜੇ ਅੱਗੇ ਉੱਥੇ ਮੌਕੇ ਤੇ ਮੌਜੂਦਾ ਜੋ ਬੰਦੇ ਕਰ ਚੁੱਕੇ ਨੇ ਜਾਂ ਰਹਿ ਚੁੱਕੇ ਨੇ ਕੌਂਸਲਰ, ਉਹਨਾਂ ਕੋ ਜਨਤਾ ਜਿਹੜੀ ਸਾਡੀ ਅੱਕ ਚੁੱਕੀ ਹੈ, ਥੱਕ ਚੁੱਕੀ ਹੈ। ਇਸ ਕਰਕੇ ਮੇਰੇ ਤੇ ਵਿਸ਼ਵਾਸ ਜਤਾਇਆ ਸਾਡੀ ਸੰਗਤ ਨੇ ਔਰ ਮੈਂ ਉਹਨਾਂ ਦੇ ਵਿਸ਼ਵਾਸ ਉੱਪਰ ਪੂਰਾ ਖਰਾ ਉਤਰਾਂਗਾ ਜੀ।
ਯਾਰ, ਵਾਰਡ ਨੰਬਰ ਕਿੰਨਾ ਦੱਸਿਆ?
ਮੇਰਾ ਵਾਰਡ ਨੰਬਰ ਪੰਜਾਹ ਹੈ ਜੀ।
ਪੰਜਾਹ ਵਾਰਡ ਦੇ ਵਿੱਚ ਕਿਹੜੀ ਕਿਹੜੀ ਕਮੀਆਂ ਪੇਸ਼ੀਆਂ ਤੁਹਾਨੂੰ ਨਜ਼ਰ ਆ ਰਹੀਆਂ?
ਸਰ ਦੇਖੋ, ਕਮੀਆਂ ਪੇਸ਼ੀਆਂ ਜਿਹੜੀਆਂ ਬਹੁਤ ਸਾਰੀਆਂ ਹੈ, ਜਿਵੇਂ ਕਿ ਲੋਕਾਂ ਦਾ ਜਿੱਦਾਂ ਕੋਈ ਸੀਵਰੇਜ ਜਾਮ ਹੋ ਗਿਆ, ਉਹ ਕਿੰਨੀ ਕਿੰਨੀ ਦੇਰ ਉਹ ਖਾਲੀ ਨਹੀਂ ਹੁੰਦਾ। ਉਹ ਫਿਰ ਅਸੀਂ ਨਾਮ ਕੌਂਸਲਰ ਅਸੀਂ ਨਹੀਂ ਹੈਗੇ ਤਾਂ ਵੀ ਅਸੀਂ ਆਪਣੇ ਬਲ ਰੱਖਦੇ ਕਿ ਅਸੀਂ ਉਹ ਕੰਮ ਕਰਵਾ ਦਿੰਦੇ ਹਾਂ।
ਠੀਕ ਹੈ ਜੀ। ਦੋਸਤੋ, ਹਰ ਵਾਰਡ ਦੇ ਵਿੱਚ ਹਰ ਇੱਕ ਕੈਂਡੀਡੇਟ, ਆਜ਼ਾਦ ਉਮੀਦਵਾਰ ਯਤਨ ਕਰ ਰਿਹਾ ਕਿ ਮੈਂ ਜਿੱਤਾਂ ਤੇ ਜਿੱਤ ਕੇ ਜੋ ਕੰਮ ਹੈ ਪਹਿਲ ਦੇ ਆਧਾਰ ਤੇ ਕਰਾਈ ਜਾਣ। ਅੱਛਾ, ਕਿੰਨੀਆਂ ਸਰਕਾਰਾਂ ਆਈਆਂ, ਕਿਸੇ ਸਰਕਾਰ ਨੇ ਤੁਹਾਡੇ ਵਾਰਡ ਦੇ ਬਾਰੇ ਸੋਚਿਆ ਕੁਛ ਨਹੀਂ?
ਦੇਖੋ ਜੀ, ਸਰਕਾਰਾਂ ਦੇ ਵਿੱਚ ਰਹੇ ਆ ਪਿਛਲੇ ਸੱਠ ਸਾਲ ਤੋਂ, ਜਿਹੜੀ ਆ ਸੱਠ ਪੈਂਹਠ ਸਾਲ ਤੋਂ ਸਾਡਾ ਜਿਹੜਾ ਪਰਿਵਾਰ ਹੈ ਉਹ ਅਕਾਲੀ ਦਲ ਨਾਲ ਅਟੈਚ ਰਿਹਾ।
ਜੀ।
ਸਾਡੇ ਦਾਦਾ ਜੀ ਜਥੇਦਾਰ ਪ੍ਰੀਤਮ ਸਿੰਘ ਨਿਹੰਗ ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ, ਨੌ ਵਾਰ ਜੇਲ੍ਹਾਂ ਕੱਢੀ, ਜਿਨ੍ਹਾਂ ਨੇ ਜਿੰਨੀਆਂ ਬਾਦਲ ਸਾਹਿਬ ਨੇ ਕੱਟੀਆਂ ਜੇਲ੍ਹਾਂ, ਉਨੀਆਂ ਮੇਰੇ ਦਾਦਾ ਜੀ ਨੇ ਕੱਟੀਆਂ। ਜਿਹਦੇ ਵਿੱਚ ਕੀ ਹੋਇਆ ਕਿ ਸਾਡੇ ਕਾਰੋਬਾਰ ਦਾ ਨੁਕਸਾਨ ਹੋਇਆ। ਅਸੀਂ ਇਹ ਲੋਕਾਂ ਨੇ ਤਾਂ ਵੀ ਸਾਡਾ ਕੋਈ ਮੁੱਲ ਨਹੀਂ ਪਾਇਆ, ਕਦਰ ਨਹੀਂ ਪਾਈ ਇਹਨਾਂ ਨੇ। ਇਹਨਾਂ ਨੇ ਕੀ ਰੱਖਿਆ, ਜਿਹੜਾ ਵਰਕਰ ਹੈ ਉਹਨੂੰ ਵਰਕਰ ਤੋਂ ਹੀ ਰੱਖਿਆ ਬਸ ਹੁਣ ਸੰਗਤ ਨੇ ਮੇਰੇ ਤੇ ਵਿਸ਼ਵਾਸ ਜਤਾ ਕੇ ਮੈਨੂੰ ਅੱਗੇ ਲਾਇਆ ਤੇ ਮੈਨੂੰ ਹੁਣ ਪਤਾ ਹੈ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੱਡਾ ਅਹੁਦਾ ਲੈ ਕੇ, ਵੱਡੀ ਪਦਵੀ ਲੈ ਕੇ ਆਪਣੇ ਇਲਾਕੇ ਦੀ ਸੰਗਤ ਦੀ ਮੈਂ ਸੇਵਾ ਕਰਾਂਗਾ।
ਜੀ। ਕੀ ਅਪੀਲ ਕਰਨਾ ਚਾਹੁੰਦੇ ਹੋ ਸੰਗਤਾਂ ਨੂੰ?
ਮੈਂ ਅਪੀਲ ਇਹੀ ਕਰਨਾ ਚਾਹੁੰਦਾ ਜੀ ਕਿ ਮੈਂ ਬੱਚਾ ਵੀ ਤੁਹਾਡਾ ਵਾਰਡ ਨੰਬਰ ਪੰਜਾਹ ਤੋਂ, ਇੱਕ ਵਾਰੀ ਤੁਸੀਂ ਮੇਰੇ ਤੇ ਜ਼ਰੂਰ ਵਿਸ਼ਵਾਸ ਜਤਾ ਕੇ, ਕਿਉਂਕਿ ਇੱਕ ਦੇਖੋ ਜੀ, ਇੱਕ ਮੌਕਾ ਯੂਥ ਨੂੰ ਇੱਕ ਮੌਕਾ ਜ਼ਰੂਰ ਦੇਣਾ ਚਾਹੀਦਾ, ਸਾਡੇ ਪਰਿਵਾਰ ਨੂੰ ਦੇਣਾ ਚਾਹੀਦਾ, ਤਾਂ ਜੋ ਆਉਣ ਵਾਲਾ ਸਮਾਂ ਅਸੀਂ ਵਧੀਆ ਢੰਗ ਦੇ ਨਾਲ ਚਲਾ ਸਕੀਏ, ਅਸੀਂ ਵਧੀਆ ਰਹਿ ਸਕੀਏ। ਕਿਉਂਕਿ ਜਿਹੜੀ ਨਸ਼ਾ ਅੱਜ ਕੱਲ੍ਹ ਚੱਲ ਰਿਹਾ, ਉਹ ਅਸੀਂ ਨੌਜਵਾਨ ਹਾਂ, ਅਸੀਂ ਉਸ ਚੀਜ਼ ਨੂੰ ਖਤਮ ਕਰ ਸਕਦੇ ਹਾਂ, ਕਿਉਂਕਿ ਸਾਡੇ ਵਿੱਚ ਬਲ ਹੈ ਉਸ ਚੀਜ਼ ਨੂੰ ਖਤਮ ਕਰਨ ਦਾ, ਇਸ ਚੀਜ਼ ਤੇ ਕਾਬੂ ਪਾਉਣ ਦਾ। ਠੀਕ ਹੈ ਜੀ।
ਜੀ ਦੋਸਤੋ, ਤੁਸੀਂ ਵੇਖਿਆ ਕਿ ਜਲੰਧਰ ਸ਼ਹਿਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਆਜ਼ਾਦ ਉਮੀਦਵਾਰ ਆਪਣੀ ਆਜ਼ਾਦ ਚੁਣਾਵਾਂ ਨੂੰ ਲੈ ਕੇ, ਸੰਗਤਾਂ ਨੂੰ ਲੈ ਕੇ, ਪੂਰੇ ਪਰਿਵਾਰ ਨੂੰ ਲੈ ਕੇ ਕਿਵੇਂ ਕਿਵੇਂ ਚੁਣਾਵ ਦੇ ਵਿੱਚ ਆਏ ਨਾ।
ਹੁਣ ਇਹ ਦੇਖਣਾ ਹੈ ਕਿ ਦੋਸਤੋ, ਆਜ਼ਾਦ ਉਮੀਦਵਾਰ ਨੂੰ ਕਿਸ ਤਰੀਕੇ ਦੇ ਨਾਲ ਆਮ ਜਨਤਾ ਜੋ ਪਹਿਰਾਵਾ ਪਹਿਨਾਉਂਦੀ, ਕਿਸ ਤਰੀਕੇ ਦੇ ਨਾਲ ਜਨਤਾ ਚੱਲਦੀ ਆ, ਆਸ਼ਵਾਸਨ ਦਿਲਾਉਂਦੀ ਆ। ਇਹ ਸਾਰਿਆਂ ਦੇ ਨਾਲ ਆਜ਼ਾਦ ਆਜ਼ਾਦ ਹੋਣਾ ਕਿਉਂ ਖੜੇ ਪੈਂਦਾ ਦੋਸਤੋ, ਦੂਸਰੀਆਂ ਪਾਰਟੀਆਂ ਦਾ ਕੀ ਰੋਲ ਆ ਇਹਦੇ ਵਿੱਚ। ਹੁਣ ਦੇਖਣਾ ਹੈ ਕਿ ਜਲੰਧਰ ਸ਼ਹਿਰ ਦੀ ਨੁਹਾਰ, ਜਲੰਧਰ ਸ਼ਹਿਰ ਦੀ ਸੁੰਦਰਤਾ ਨੂੰ ਆਜ਼ਾਦ ਉਮੀਦਵਾਰ ਪਹਿਲ ਦੇ ਆਧਾਰ ਤੇ ਲੈ ਕੇ ਆਣਗੇ ਜਾਂ ਫਿਰ ਆਜ਼ਾਦ ਉਮੀਦਵਾਰ ਆਜ਼ਾਦ ਬਣ ਕੇ ਬਿਲਕੁਲ ਹੀ ਇੱਥੋਂ ਗੁੰਮਸ਼ੁਦਾ ਹੋ ਜਾਣਗੇ। ਕੈਮਰਾਮੈਨ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ, Aaj Tak Aamne Saamne, Jalandhar.
Preview.